ਮੈਂ ਤਾਂ ਆਪਣੀ ਸੋਚ ਤੇ ਆਪਣੇ ਧਰਮ ਤੋਂ ਵੱਡਾ ਕਿਸੇ ਨੂੰ ਨਹੀਂ ਸਮਝਦਾ। ਸਨਾਤਨ ਦੀ ਸੋਚ ਤੇ ਸਨਾਤਨ ਮਤੀਏ ਹੋਣਾ ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਭਾਰਤ ਦਾ ਸਭ ਤੋਂ ਪੁਰਾਣਾ ਧਰਮ ਹੈ। ਉਹਦੇ ਵਿੱਚੋਂ ਲੋਕੀ ਜਿਹੜੇ Business ਕਰ ਰਹੇ ਆ, ਉਹ ਸਾਡੇ ਲੋਕਾਂ ਨੂੰ ਸਮਝ ਆਉਣੀ ਚਾਹੀਦੀ ਹੈ।
ਹਰੇ ਕ੍ਰਿਸ਼ਨਾ ਹਰੇ ਰਾਧੇ ਰਾਧੇ ਕ੍ਰਿਸ਼ਨਾ ਦਾ ਜ਼ਿਕਰ ਉਹ ਕਰਦੇ ਨੇ, ਕ੍ਰਿਸ਼ਨ ਜੀ ਦਾ ਜੈ ਜੈਕਾਰ ਹੁੰਦਾ, ਸਨਾਤਨ ਦਾ ਜੈ ਜੈਕਾਰ ਹੁੰਦਾ, ਉਸ ਤੇ ਵੀ ਤੁਹਾਨੂੰ ਆਪੱਤੀ ਹੈ?
ਬਿਲਕੁਲ ਆਪੱਤੀ ਨਹੀਂ, ਮੈਂ ਸਨਾਤਨੀ ਆ। ਮੇਰਾ ਜੀਵਨ ਦਾ ਆਧਾਰ ਸ਼੍ਰੀ ਕ੍ਰਿਸ਼ਨ ਨੇ, ਗੀਤਾ ਹੈ। ਮੈਂ ਕਿਹਾ ਤੁਹਾਨੂੰ, ਹਰ ਸਨਾਤਨੀ ਦਾ ਆਧਾਰ ਜਿਹੜਾ ਹੈ ਉਹ ਗੀਤਾ ਹੈ। ਗੀਤਾ ਸਾਡੇ ਲਈ ਸਰਵ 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 ਉੱਚ ਹੈ। ਸਾਡੇ ਚਾਰ ਵੇਦਾਂ ਤੋਂ ਬਾਅਦ ਗੀਤਾ ਦਾ ਸਰਵ ਉੱਚ ਸਥਾਨ ਹੈ। ਪਰ ਗੱਲ ਇਹ ਆ, ਉਹਨੂੰ Business ਦਾ ਆਧਾਰ ਨਾ ਬਣਾਓ, ਠੀਕ ਹੈ? ਜੋ ਇਹ ਵਿਦੇਸ਼ੀ ਸ਼੍ਰੀ ਕ੍ਰਿਸ਼ਨਾ ਹਰੇ ਕ੍ਰਿਸ਼ਨਾ ਕਰਾ ਸਕਦੇ ਆ, ਤੇ ਉਹ ਸਾਡੇ ਜਿਹੜੇ ਸਨਾਤਨ ਦੇ ਸੰਤ ਭਾਰਤ 'ਚ ਰਹਿੰਦੇ ਆ, ਉਹ ਕਿਉਂ ਨਹੀਂ ਕਰਾ ਸਕਦੇ? ਤੇ ਸਾਡੇ ਲੋਕ ਉਹਨਾਂ ਕੋਲ ਕਿਉਂ ਨਹੀਂ ਜਾਂਦੇ? ਇੱਕ ਵਿਦੇਸ਼ੀ ਲੋਕਾਂ ਵੱਲੋਂ ਚਲਾਏ ਧਰਮ ਨੂੰ ਪਿਆਰ ਕਰ ਰਹੇ ਆ, ਤੇ ਜਿਹੜੇ ਸਨਾਤਨ ਮਤ ਨੂੰ ਚਲਾਉਣ ਵਾਲੇ ਭਾਰਤ ਦੇ ਵਿੱਚ ਸੰਨਿਆਸੀ ਲੋਕ ਨੇ, ਉਹਨਾਂ ਨੂੰ ਪਿਆਰ ਕਰਕੇ ਉਹ ਕਿਉਂ ਨਹੀਂ ਮਨਾਇਆ ਜਾ ਸਕਦਾ?